ਬਣਿਆ ਹੈ, ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਸਤਿਗੁਰੂ ਜੀ ਕਹਿੰਦੇ ਮਨੁੱਖ ਦੀਆਂ ਤਿੰਨ ਅਵਸਥਾ ਨੇ, ਪਹਿਲਾਂ ਬਚਪਨ ਹੈ, ਫਿਰ ਜਵਾਨੀ ਹੈ ਤੇ ਫਿਰ ਤੀਸਰਾ ਹੈ ਬੁਢੇਪਾ। ਆਖੋ ਸਤਨਾਮ। ਜਿਹੜਾ ਤੀਸਰਾ ਹੈ ਇਹ ਬੁਢੇਪਾ ਹੈ, ਪਰ ਜਿਹੜੀ ਮੌਤ ਹੈ ਨਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ ਮੌਤ ਤਾਂ ਕਿਸੇ ਵੀ ਸਮੇਂ ਆ ਸਕਦੀ ਹੈ, ਬਚਪਨ ਦੇ ਵਿੱਚ ਵੀ ਆ ਸਕਦੀ ਹੈ, ਬੁਢਾਪੇ ਦੇ ਵਿੱਚ ਵੀ ਆ ਸਕਦੀ ਹੈ ਤੇ ਪਿਆਰਿਓ ਜਵਾਨੀ ਦੇ ਵਿੱਚ ਵੀ ਆ ਸਕਦੀ ਹੈ। ਬੁਢਾਪੇ ਦੇ ਵਿੱਚ ਤਾਂ ਪਤਾ ਹੀ ਹੁੰਦਾ ਫਿਰ, ਬੁਢਾਪੇ ਦੇ ਵਿੱਚ ਤਾਂ ਪਤਾ ਹੀ ਹੈ ਵੀ ਹੁਣ ਉਮਰ ਹੈ ਜਿਹੜੀ ਇਹ ਲੰਘਦੀ ਜਾਂਦੀ ਹੈ, ਮੌਤ ਨੇੜੇ ਆਉਂਦੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ, ਤਾਰਦੇ ਤਾਰਦੇ ਇੱਕ ਨਗਰ ਦੇ ਵਿੱਚ ਪਹੁੰਚੇ ਨੇ। ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨਾਲ ਨੇ ਸੱਚੇ ਪਾਤਸ਼ਾਹ ਦੇ। ਤੇ ਸੱਚੇ ਪਾਤਸ਼ਾਹ ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ, ਕੀਰਤਨ ਕਰਦੇ ਨੇ। ਬਾਣੀ ਦੇ ਵਿੱਚ ਬੜੀ ਸ਼ਕਤੀ ਹੈ। ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਬਾਣੀ ਪੜ੍ਹਦੇ ਨੇ, ਭਾਈ ਬਾਲਾ ਤੇ ਭਾਈ ਮਰਦਾਨਾ ਜੀ, ਭਾਈ ਬਾਲਾ ਚੌਰ ਕਰ ਰਹੇ ਨੇ ਤੇ ਭਾਈ ਮਰਦਾਨਾ ਜੀ ਸਤਿਗੁਰਾਂ ਦੇ ਨਾਲ ਸ਼ਬਦ ਪੜ੍ਹ ਰਹੇ ਨੇ ਤੇ ਰਬਾਬ ਵਜਾ ਰਹੇ ਨੇ। ਪਿਆਰਿਓ, ਇੰਨੇ ਨੂੰ ਨਾ ਧੰਨ ਗੁਰੂ ਨਾਨਕ ਪਾਤਸ਼ਾਹ ਬਾਣੀ ਪੜ੍ਹਦੇ ਨੇ। ਬਾਣੀ ਪੜ੍ਹਦਿਆਂ ਪੜ੍ਹਦਿਆਂ ਸਮਾਂ ਲੰਘਿਆ, ਕੀਰਤਨ ਕਰਦਿਆਂ ਕਰਦਿਆਂ ਸਮਾਂ ਲੰਘਿਆ ਤੇ ਇੱਕ ਛੋਟਾ ਜਿਹਾ ਬੱਚਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਬੈਠ ਗਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠਿਆ ਨਾ ਛੋਟਾ ਜਿਹਾ ਬੱਚਾ, ਉਹ ਆਏ ਬਾਣੀ ਪੜ੍ਹਦੇ ਨੇ ਸੱਚੇ ਪਾਤਸ਼ਾਹ, ਉਹ ਬੜੇ ਪਿਆਰ ਦੇ ਨਾਲ ਸੁਣ ਰਿਹਾ। ਤੇ ਜਿਵੇਂ ਬਾਣੀ ਸੱਚੇ ਪਾਤਸ਼ਾਹ ਬੋਲ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਆਪ ਵੀ ਉੱਚੀ ਉੱਚੀ ਬੋਲ ਰਿਹਾ ਉਹ। ਧੰਨ ਗੁਰੂ ਨਾਨਕ ਪਾਤਸ਼ਾਹ ਬਾਣੀ ਪੜ੍ਹਦੇ ਨੇ ਤੇ ਪਿਆਰਿਓ, ਜਦੋਂ ਕੀਰਤਨ ਦੀ ਸਮਾਪਤੀ ਕੀਤੀ ਨਾ, ਉਹ ਬੱਚਾ ਬੈਠਾ ਰਿਹਾ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕੋਲ ਬੁਲਾਇਆ, ਕਹਿਣ ਲੱਗੇ, ਐ ਬੱਚਾ, ਐ ਪੁੱਤਰ, ਸਾਡੇ ਕੋਲ ਆ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਬੁਲਾਇਆ ਨਾ, ਉਹਨੂੰ ਬੁੱਕਲ 'ਚ ਬਿਠਾ ਲਿਆ ਤੇ ਬੁੱਕਲ 'ਚ ਬਿਠਾ ਕੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ, ਐ ਬੱਚਾ, ਐ ਬੇਟਾ, ਤੇਰਾ ਨਾਮ ਕੀ ਹੈ? ਵੇਖੋ, ਧਿਆਨ ਨਾਲ ਸੁਣਿਓ। ਤੇ ਤੇਰਾ ਨਾਮ ਕੀ ਹੈ? ਤੇ ਉਹ ਬੱਚਾ ਕਹਿਣ ਲੱਗਿਆ।
ਐ ਸੱਚੇ ਪਾਤਸ਼ਾਹ, ਮੇਰਾ ਨਾਮ ਮੇਰੇ ਮਾਤਾ ਪਿਤਾ ਨੇ ਬੂੜਾ ਰੱਖਿਆ, ਮੈਨੂੰ ਬੂੜਾ ਕਹਿ ਕੇ ਬੁਲਾਉਂਦੇ ਨੇ। ਤੇ ਪਿਆਰਿਓ, ਕਹਿਣ ਲੱਗੇ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇੱਥੇ ਤਾਂ ਵੱਡਿਆਂ ਵੱਡੀਆਂ ਉਮਰਾਂ ਲੰਘ ਜਾਂਦੀਆਂ ਨੇ ਤੇ ਸਾਰੀਆਂ ਉਮਰਾਂ ਲੰਘ ਜਾਂਦੀਆਂ ਨੇ ਗੁਰੂ ਨਾਨਕ ਦੇ ਦਰ ਦੀ, ਇੱਥੇ ਤਾਂ ਨਿਰੰਕਾਰ ਦੇ ਰਸਤੇ ਵੱਲ ਤੁਰਿਆ ਨਹੀਂ ਜਾਂਦਾ, ਤੂੰ ਕਿਵੇਂ ਆ ਗਿਆ? ਆਖੋ ਸਤਨਾਮ। ਤੂੰ ਕਿਵੇਂ ਆਇਆ? ਤੇ ਵੇਖੋ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਪੁੱਛ ਰਹੇ ਨੇ ਤੇ ਉਹ ਬੱਚਾ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੈਨੂੰ ਇਹ ਲਗਨ, ਨਾਮ ਦੀ ਲਗਨ ਮੇਰੇ ਮਾਤਾ ਨੇ ਲਾਈ। ਆਖੋ ਸਤਨਾਮ। ਇਹ ਨਾਮ ਦੀ ਲਗਨ ਨਾ ਮੇਰੀ ਮਾਤਾ ਨੇ ਲਾਈ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਕਿਵੇਂ ਲੱਗੀ ਲਗਨ ਇਹ? ਕਹਿਣ ਲੱਗੇ, ਸੱਚੇ ਪਾਤਸ਼ਾਹ, ਇੱਕ ਦਿਨ ਮੇਰੀ ਮਾਤਾ ਨਾ ਮੈਨੂੰ ਕਹਿਣ ਲੱਗੀ ਵੀ ਐ ਬੁੱਢੇ, ਮੇਰੀ ਮਾਤਾ ਬਿਮਾਰ ਸੀ ਤੇ ਸੱਚੇ ਪਾਤਸ਼ਾਹ, ਮੇਰੀ ਮਾਤਾ ਬਿਮਾਰ ਸੀ ਤੇ ਮੈਨੂੰ ਕਹਿਣ ਲੱਗੀ, ਐ ਬੁੱਢੇ, ਚੁੱਲ੍ਹੇ ਦੇ ਵਿੱਚ ਅੱਗ ਬਾਲ ਤੇ ਘਰ ਦਾ ਰਾਸ਼ਨ ਪਾਣੀ ਪ੍ਰਸ਼ਾਦਾ ਬਣਾਉਣਾ ਹੈ। ਤੇ ਪਿਆਰਿਓ, ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੈਂ ਨਾ ਚੁੱਲ੍ਹੇ ਦੇ ਵਿੱਚ ਅੱਗ ਬਾਲਿਆ ਕਰਾਂ, ਲੱਕੜਾਂ ਲਾਈਆਂ ਤੇ ਤੀਲੀ ਲਾਇਆ ਕਰਾਂ, ਉਹ ਬੁਝ ਜਿਆ ਕਰੇ ਤੇ ਫਿਰ ਮੈਂ ਫੇਰ ਤੀਲੀ ਲਾਇਆ ਕਰਾਂ ਤੇ ਬੁਝ ਜਿਆ ਕਰੇ। ਸੱਚੇ ਪਾਤਸ਼ਾਹ, ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ। ਤੇ ਐਨੇ ਨੂੰ ਮੇਰੀ ਮਾਂ ਨਾ ਉੱਠ ਕੇ ਆਈ ਤੇ ਆ ਕੇ ਕਹਿਣ ਲੱਗੀ, ਸੱਚੇ ਪਾਤਸ਼ਾਹ, ਤੇ ਮੇਰੀ ਮਾਂ ਕਹਿਣ ਲੱਗੀ, ਐ ਬੱਚੇ, ਕਦੇ ਮੋਟੀਆਂ ਲੱਕੜਾਂ ਨੂੰ ਅੱਗ ਨਹੀਂ ਲੱਗਿਆ ਕਰਦੀ, ਪਹਿਲਾਂ ਛੋਟੇ ਛੋਟੇ ਡੱਕੇ ਲਾ, ਫੇਰ ਅੱਗ ਬਲੇਗੀ। ਆਖੋ ਸਤਨਾਮ। ਤੇ ਕਹਿਣ ਲੱਗੇ, ਮਾਤਾ ਕਹਿਣ ਲੱਗੀ ਵੀ ਆ ਛੋਟੇ ਛੋਟੇ ਡੱਕੇ ਲਾ ਪਹਿਲਾਂ। ਤੇ ਜਦੋਂ ਮਾਤਾ ਨੇ ਨਾ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੂੰ ਦੱਸ ਰਿਹਾ, ਤੇ ਸੱਚੇ ਪਾਤਸ਼ਾਹ ਜਦੋਂ ਛੋਟੇ ਛੋਟੇ ਡੱਕੇ ਲਾਏ ਨਾ, ਤੇ ਉਹ ਡੱਕਿਆਂ ਨੂੰ ਜਲਦੀ ਅੱਗ ਲੱਗ ਗਈ। ਤੇ ਮਾਤਾ ਕਹਿਣ ਲੱਗੀ, ਐ ਬੁੱਢੇ, ਵੱਡੀਆਂ ਮੋਟੀਆਂ ਲੱਕੜਾਂ ਨੂੰ ਅੱਗ ਨਹੀਂ ਲੱਗਿਆ ਕਰਦੀ, ਛੋਟੇ ਡੱਕਿਆਂ ਨੂੰ ਅੱਗ ਲੱਗਿਆ ਕਰਦੀ ਹੈ। ਸੱਚੇ ਪਾਤਸ਼ਾਹ, ਮੇਰੇ ਮਨ ਦੇ ਵਿੱਚ ਆਈ ਵਿਚਾਰ ਵੀ ਐ ਮਨਾ, ਕਿਤੇ ਛੋਟੀ ਉਮਰ ਦੇ ਵਿੱਚ ਨਾ ਚਲੇ ਜਾਈਏ ਸੰਸਾਰ ਤੋਂ। ਆਖੋ ਸਤਨਾਮ। ਇਉਂ ਗਿਆਨ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮਨ ਦੇ ਵਿੱਚ ਆਇਆ ਕਿਤੇ ਛੋਟੀ ਉਮਰ ਦੇ ਵਿੱਚ ਹੀ ਨਾ ਚਲੇ ਜਾਈਏ। ਮੌਤ ਤੋਂ ਡਰਦਾ ਮਨੁੱਖ ਪਿਆਰਿਓ, ਭੱਜਿਆ ਫਿਰਦਾ ਮੌਤ ਤੋਂ, ਪਰ ਮੌਤ ਤੋਂ ਕੋਈ ਬਚ ਨਹੀਂ ਸਕਿਆ। ਸੱਚੇ ਪਾਤਸ਼ਾਹ, ਮੈਂ ਡਰਦਾ ਮਾਰਾ ਤੇਰੇ ਚਰਨਾਂ ਦੇ ਵਿੱਚ ਆ ਗਿਆ। ਆਖੋ ਸਤਨਾਮ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਫਿਰ ਜੇ ਆ ਗਿਆ ਨਾ, ਜੇ ਮੌਤ ਤੋਂ ਡਰਦਾ ਆਇਆ, ਫਿਰ ਇੱਥੇ ਉਹ ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਸਾਧੂਆਂ ਨੇ ਮੂੰਹੋਂ ਮੰਗ ਲਈ। ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਭਗਤਾਂ ਨੇ ਮੂੰਹੋਂ
ਮੰਗ ਲਈ।
ਮੌਤ ਤੋਂ ਡਰੇ ਜੱਗ ਸਾਰਾ, ਡਰੇ ਜੱਗ ਸਾਰਾ। ਉਹ ਭਗਤਾਂ ਨੇ ਮੂੰਹੋਂ ਮੰਗ ਲਈ। ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਉਹ ਭਗਤਾਂ ਨੇ
ਜਿਹੜੀ ਮੌਤ ਤੋਂ ਡਰੇ ਜੱਗ ਸਾਰਾ,
ਪਿਆਰੇ ਜੀ, ਭਗਤਾਂ ਨੇ ਮੂੰਹੋਂ ਮੰਗ ਲਈ। ਮੇਰੇ ਪਿਆਰੇ, ਭਗਤਾਂ ਨੇ ਮੂੰਹੋਂ ਮੰਗ ਲਈ।
ਪਿਆਰੇ, ਭਗਤਾਂ ਨੇ ਮੂੰਹੋਂ ਮੰਗਦੇ। ਭਗਤਾਂ ਨੇ
ਪਿਆਰਿਓ, ਭਗਤਾਂ ਨੇ ਮੂੰਹੋਂ ਮੰਗ ਲਈ। ਪਿਆਰੇ ਜੀ, ਭਗਤਾਂ ਨੇ ਮੂੰਹੋਂ ਮੰਗ ਲਈ।
ਭਗਤਾਂ ਨੇ ਮੂੰਹੋਂ ਮੰਗਦੇ।
ਪਿਆਰੇ ਜੀ,
ਭਗਤਾਂ ਨੇ ਮੂੰਹੋਂ ਮੰਗਦੇ। ਮੂੰਹੋਂ ਮੰਗਦੇ।
ਜਿਹੜੀ ਮੌਤ ਤੋਂ ਡਰੇ ਜਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਮੌਤ ਤੋਂ ਡਰੇ ਜਗ ਸਾਰਾ, ਉਹ ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ
ਮੌਤ ਤੋਂ ਡਰੇ ਜੱਗ ਸਾਰਾ,
ਭਗਤਾਂ ਨੇ ਮੂੰਹੋਂ ਮੰਗ ਲਈ।
ਸਾਰਾ ਭਗਤਾਂ ਨੇ ਮੂੰਹੋਂ ਮੰਗਦੇ।
ਭਗਤਾਂ ਨੇ ਮੂੰਹੋਂ
ਮੰਗਦੇ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ
ਮੰਗ ਲਈ। ਜਿਹੜੀ ਮੌਤ ਤੋਂ ਸਾਰਾ ਸੰਸਾਰ ਡਰਦਾ ਹੈ, ਡਰਦਾ ਮਾਰਾ ਭੱਜਿਆ ਫਿਰਦਾ, ਤੇ ਭਗਤ ਕਬੀਰ ਸਾਹਿਬ ਕਹਿੰਦੇ ਉਹ ਮੌਤ ਹੈ ਨਾ ਜਿਹੜੀ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਵਾਰ। ਉਹ ਭਗਤਾਂ ਨੇ, ਰੱਬ ਦੇ ਪਿਆਰਿਆਂ ਨੇ ਉਹ ਮੌਤ ਨੂੰ ਐ ਸਵੀਕਾਰ ਕਰ ਲਿਆ, ਮੰਨ ਲਿਆ ਵੀ ਮਰਨਾ ਤਾਂ ਹੈ, ਜਾਣਾ ਤਾਂ ਸੰਸਾਰ ਨੇ ਤੋਂ ਇੱਕ ਦਿਨ ਸਭ ਨੇ ਹੈ, ਤੇ ਕਿਉਂ ਨਾ ਅਸੀਂ ਪਰਮੇਸ਼ਰ ਦਾ ਨਾਮ ਜਪ ਲਈਏ। ਆਖੋ ਸਤਨਾਮ। ਕਿਉਂਕਿ ਸਾਡਾ ਜੀਵਨ ਸਫਲ ਤਾਂ ਹੀ ਹੋਣਾ ਪਿਆਰਿਓ, ਜਦੋਂ ਅਸੀਂ ਬਾਣੀ ਦੇ ਨਾਲ ਜੁੜ ਗਏ, ਨਾਮ ਦੇ ਨਾਲ ਜੁੜ ਗਏ, ਤੇ ਜਦੋਂ ਨਾਮ ਦੇ ਨਾਲ ਜੁੜ ਗਏ, ਬਾਣੀ ਦੇ ਨਾਲ ਜੁੜ ਗਏ, ਫਿਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਆਪੇ
ਲੋਕ ਤੇ ਪਰਲੋਕ ਦੋਨੇ ਸੁਹੇਲੇ ਹੋ ਜਾਂਦੇ ਨੇ। ਹੁਣ ਉਹ ਬੱਚਾ ਮੌਤ ਤੋਂ ਡਰਦਾ ਨਾ ਗੁਰੂ ਨਾਨਕ ਦੇ ਚਰਨਾਂ 'ਚ ਆ ਗਿਆ। ਸੱਚੇ ਪਾਤਸ਼ਾਹ, ਮੈਨੂੰ ਮੌਤ ਦਾ ਡਰ ਸੀ, ਮੈਂ ਤੇਰੇ ਚਰਨਾਂ 'ਚ ਆ ਗਿਆ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਫਿਰ ਵੇਖੋ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੌਤ ਤੋਂ ਡਰਦਾ ਆਇਆ ਨਾ? ਕਹਿਣ ਲੱਗਿਆ, ਹਾਂ ਜੀ। ਮਨ ਦੇ ਵਿੱਚ ਇਹ ਵਿਚਾਰ ਚੱਲ ਗਈ ਵੀ ਕਿਤੇ ਛੋਟੀ ਉਮਰ 'ਚ ਨਾ ਚਲੇ ਜਾਈਏ ਸੰਸਾਰ ਤੋਂ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਫਿਰ ਆਜਾ, ਤੈਨੂੰ ਮਰਨ ਨਹੀਂ ਦਿੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਜੇ ਆ ਗਿਆ ਨਾ ਫਿਰ ਤੈਨੂੰ ਮਰਨ ਨਹੀਂ ਦਿੰਦੇ। ਤੇ ਸਰੀਰ ਦਾ ਮਰ ਜਾਣਾ ਮੌਤ ਨਹੀਂ ਪਿਆਰਿਓ, ਸਰੀਰ ਤਾਂ ਇੱਕ ਦਿਨ ਚਲੇ ਹੀ ਜਾਣਾ, ਇਹਨੇ ਨਾ ਰਹਿਣਾ, ਨਾ ਰਿਹਾ। ਤੇ ਸਰੀਰ ਕਰਕੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸੱਚੇ ਪਾਤਸ਼ਾਹ ਕਹਿੰਦੇ, ਸਰੀਰ ਕਰਕੇ ਤਾਂ ਰੱਬ ਦੇ ਪਿਆਰੇ ਵੀ ਗਏ ਨੇ ਨਾ, ਸਰੀਰ ਕਰਕੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਵਤਾਰ ਆਏ ਵਿਸ਼ਨੂੰ ਭਗਵਾਨ ਵਰਗੇ, ਤੇ ਭਗਵਾਨ ਵਿਸ਼ਨੂੰ ਨੂੰ ਵੀ, ਅਵਤਾਰਾਂ ਨੂੰ ਵੀ ਜਾਣਾ ਪਿਆ, ਸਰੀਰ ਕਰਕੇ ਤਾਂ ਕੋਈ ਵੀ ਨਹੀਂ ਰਿਹਾ। ਪਰ ਸੱਚੇ ਪਾਤਸ਼ਾਹ ਕਹਿੰਦੇ ਉਹ ਸਦਾ ਸੰਸਾਰ ਤੇ ਰਹਿੰਦੇ ਨੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਗੁਰੂ ਦਾ ਨਾਮ ਜਪਿਆ ਉਹ ਸਦਾ ਹੀ ਸੰਸਾਰ ਤੇ ਜਿਉਂਦੇ ਰਹਿੰਦੇ ਨੇ। ਹੁਣ ਪਿਆਰਿਓ, ਜਦੋਂ ਨਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਇਸ ਸੰਸਾਰ ਤੋਂ ਜਾਣ ਲੱਗੇ, ਜਾਣ ਤੋਂ ਪਹਿਲਾਂ ਸੱਚੇ ਪਾਤਸ਼ਾਹ ਨੇ ਸਾਰਾ ਪਰਿਵਾਰ ਬੁਲਾਇਆ ਆਪਣੇ। ਅਸੀਂ ਕਿਸੇ ਦੀ ਅੰਤਮ ਅਰਦਾਸ ਦੇ ਵਿੱਚ ਜਾਂਦੇ ਹਾਂ ਨਾ ਪਿਆਰਿਓ, ਧਿਆਨ ਨਾਲ ਸੁਣਿਓ, ਇਹ ਕੋਈ।